ਉਖਲ ਪੁੱਤ ਨਾ ਜੰਮੇ ਤੇ ਧੀ ਕਾਣੀ ਚੰਗੀ। ਜਿਨਸਾਂ ਆਪਣੇ ਆਪਣੇ ਜੌਹਰ ਦੱਸਣ ਜਦੋਂ ਉਖਲੀ ਘੱਤ ਛੜੀਂਦੀਆਂ ਨੇ। ਪਾਣੀ ਪੱਖਾ ਪੀਸੂੰ ਸੰਤ ਆ ਗਏ, ਗੁਣ ਗੋਵਿੰਦ ਜਸ ਗਾਈ। ਸਾਸ ਸਾਸ ਮੈਂ ਨਾਮ ਸਿਮਾਰਾਏ, ਇਹੋ ਬਿਸਰਾਮ ਨਿਧ ਪਾਈ। सांसों की माला में सिमरूं तोरा नाम। न दौलत से, न दुनिया से, न घर आबाद करने से, तसल्ली दिल को होती है खुदा को याद करने से। ਜੋ ਦਮ ਗਾਫਿਲ ਸੋ ਦਮ ਕਾਫਿਰ, ਸਾਨੂੰ ਮੁਰਸ਼ਿਦ ਇਹ ਪੜ੍ਹਾਇਆ ਹੂ। ਤੇ ਸੁਣਿਆ ਸੁਖਨ ਗਈਆਂ ਖੁੱਲ੍ਹ ਅੱਖੀਂ, ਅਸਾਂ ਚਿੱਤ ਮੌਲਾ ਵੱਲ ਲਾਇਆ ਹੂ। ਤੇ ਕੀਤੀ ਜਾਨ ਹਵਾਲੇ ਰੱਬ ਦੇ, ਅਸਾਂ ਐਸਾ ਇਸ਼ਕ ਕਮਾਇਆ ਹੂ। ਤੇ ਮਰਨ ਥੀ ਪਹਿਲਾਂ ਮਰ ਗਏ ਬਾਹੂ, ਤਾਂ ਮਕਸਦ ਨੂੰ ਪਾਇਆ ਹੂ। भीख फकीरी सीखनी ते पनहारी से सीख, बात करे सखियों से, ध्यान गागर के बीच।
ਓ ਚੱਲ ਮੇਲੇ ਨੂੰ ਚੱਲੀਏ।
ਤੇਰੀ ਮਾਂ ਬੋਲੀ ਏ ਬੀਬਾ, Kakhan Wang Na Roll Punjabi, Parh Punjabi, likh Punjabi, gharit manda boll Punjabi. Punjabi ਮਿੱਠਿਓ, ਦੇਸ ਪੰਜਾਬ ਦੇ ਸਾਰੇ ਰੰਗ ਵੇਖਣ ਵਾਸਤੇ ਹੁਣੇ ਹੀ Maila News TV subscribe ਕਰੋ ਤੇ ਫਿਰ ਵੇਖੋ ਮੇਲਾ।
ਜੱਟ ਵੇ ਚੱਲ ਮੇਲੇ ਨੂੰ ਚੱਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ।
ਬਿਸਮਿੱਲਾਹਿਰਰਹਿਮਾਨਿਰਰਹੀਮ। ਸ਼ੁਰੂ ਖੁਦਾ ਦੇ ਨਾਮੋਂ, ਜਿਸ ਦਾ ਜੋੜ ਜਵਾਬ ਨਾ ਕੋਈ, ਜਿਸ ਦੀ ਰਹਿਮਤ ਬਖਸ਼ਿਸ਼ ਵਾਲਾ, ਅੰਤ ਹਿਸਾਬ ਨਾ ਕੋਈ। ਦੁਨੀਆ ਭਰ ਵਿੱਚ ਵਸਣ ਵਾਲੇ ਪੰਜਾਬੀਓ ਤੇ ਸਾਡੇ ਪਿਆਰੇ ਵੇਖਣ ਵਾਲਿਓ, ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਕਾਰ ਤੇ ਢੇਰ ਢੇਰ ਸਲਾਮਾਂ। ਪੰਜਾਬੀ ਮਾਂ ਬੋਲੀ ਦੇ ਜ਼ੁਬਾਨੋ ਅਦਬ ਤੇ ਸਕਾਫਤ ਦੇ ਫਰੋਗ ਤੇ ਵਧਾਵੇ ਤੇ ਚੜ੍ਹਤਲ ਤੇ ਸਿੱਖਿਆ ਲਈ ਸ਼ੁਰੂ ਕੀਤੇ ਜਾਣ ਵਾਲੇ ਤੁਹਾਡੇ ਆਪਣੇ YouTube channel Maila TV ਦੇ ਉੱਤੇ ਤੁਹਾਨੂੰ ਦਿਲ ਦੀਆਂ ਡੂੰਘਾਈਆਂ ਤੋਂ ਸਤ ਬਿਸਮਿੱਲਾ ਤੇ ਜੀ ਆਇਆਂ ਨੂੰ ਆਖਨੇ ਆਂ।
ਪਿਆਰਿਓ, ਸਾਡੀ ਇਹ ਬੇਨਤੀ ਹੈ ਵੀ ਆਪਣੇ Maila TV ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬਣਿਆ ਹੋਇਆ ਟੱਲੀ ਦਾ ਨਿਸ਼ਾਨ ਜ਼ਰੂਰ ਦਬਾਇਆ ਜੇ, ਤਾਂ ਕਿ ਸਾਡੇ ਆਲ ਨੋਟੀਫਿਕੇਸ਼ਨਸ ਵੇਲੇ ਸਿਰ ਤੁਹਾਡੇ ਤਾਈਂ ਅੱਪੜ ਸਕਣ। ਪਿਆਰਿਓ, ਸਾਡੇ ਵਲੌਗਸ ਨੂੰ ਲਾਈਕ ਤੇ ਆਪਸ ਦੇ ਵਿੱਚ ਤੇ ਪੰਜਾਬੀ ਪਿਆਰਿਆਂ ਦੇ ਨਾਲ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਨਾਲੇ ਸਾਨੂੰ ਆਪਣੇ ਕਮੈਂਟਸ ਜ਼ਰੂਰ ਭਿਜਵਾਇਆ ਕਰੋ, ਜਿਹੜੇ ਕਿ ਸਾਡੇ ਲਈ ਬੜੀ ਹੱਲਾਸ਼ੇਰੀ ਦਾ ਮੂਜਬ ਹੁੰਦੇ ਨੇ। ਤੇ ਨਾਲੇ ਪਿਆਰਿਓ, ਅਸੀਂ ਤੁਹਾਡੇ ਕਮੈਂਟਸ ਦੇ ਚਾਨਣੇ ਆਪਣੀ ਗੱਲਬਾਤ ਨੂੰ ਮਜ਼ੀਦ ਨਿਖਾਰਨ, ਸ਼ਿੰਗਾਰਨ ਤੇ ਸਵਾਰਨ ਦਾ ਆਹਰ ਤੇ ਯਤਨ ਵੀ ਕਰਦੇ ਰਹਿੰਦੇ ਹਾਂ। ਪਿਆਰਿਓ, ਸਾਡੇ ਗੁਆਂਢੀ ਮੁਲਕ ਭਾਰਤ ਦੇ ਸ਼ਹਿਰ ਲੁਧਿਆਣੇ ਦੇ ਵਿੱਚ ਸਾਡੇ ਇੱਕ ਬੜੇ ਹੀ ਪਿਆਰੇ ਮਿੱਤਰ ਵਸਦੇ ਨੇ, ਸਾਡੇ ਪਰਮਾਨੈਂਟ ਵਿਊਅਰ ਨੇ, ਸਰਦਾਰ ਦਲਜਿੰਦਰ ਸਿੰਘ ਜੱਡੂ ਜੀ। ਸਾਡੇ ਪ੍ਰੋਗਰਾਮਸ ਦੇ ਵਿੱਚ ਅਕਸਰ ਰਲਤ ਕਰਦੇ ਰਹਿੰਦੇ ਨੇ। ਅੱਜ ਵੀ ਪਿਆਰਿਓ, ਉਹਨਾਂ ਸਾਨੂੰ ਇੱਕ ਗੁਰੂ ਅਰਜਨ ਦੇਵ ਜੀ, ਜਿਹੜੇ ਕਿ ਪੰਜਵੇਂ ਪਾਤਸ਼ਾਹ ਨੇ, ਉਹਨਾਂ ਦੀ ਇੱਕ ਬਾਣੀ ਭਿਜਵਾਈ ਏ। ਬੜੀ ਮੱਤ ਭਰੀ, ਬੜੀ ਬੁੱਧੀਵਾਨਤਾ ਇਹ ਬਾਣੀ ਏ। ਪਿਆਰਿਓ, ਇਸ ਬਾਣੀ ਦੇ ਵਿੱਚ ਪੰਜਵੇਂ ਪਾਤਸ਼ਾਹ ਸਾਨੂੰ ਕੀ ਪਏ ਆਖਦੇ ਨੇ, ਕੀ ਮੱਤ ਪਏ ਦਿੰਦੇ ਨੇ, ਆਓ ਜ਼ਰਾ ਤੁਹਾਨੂੰ ਸੁਣਾਈਏ। ਪਿਆਰਿਓ, ਬਾਣੀ ਇਸ ਤਰ੍ਹਾਂ ਹੈ ਕਿ ਪਾਣੀ ਪੱਖਾ ਪੀਸੂੰ ਸੰਤ ਆਗੈ, ਗੁਣ ਗੋਵਿੰਦ ਜਸ ਗਾਈ। ਸਾਸ ਸਾਸ ਮੈਂ ਨਾਮ ਸਿਮਾਰਾਏ, ਇਹੋ ਬਿਸਰਾਮ ਨਿਧ ਭਾਈ। ਤੇ ਤੁਮ ਕਰੋ ਦਇਆ ਮੇਰੇ ਸਾਈਂ, ਐਸੀ ਮਤ ਦੀਜੇ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਪਿਆਰਿਓ, ਇਹਦਾ ਮਤਲਬ ਇੰਜ ਹੈ ਕਿ ਮੈਂ ਆਪਣੇ ਸੰਤ ਜਿਹੜੇ ਨੇ, ਮੇਰੇ ਬਾਬਾ ਜੀ, ਅੱਲਾ ਵਾਲੇ, ਅੱਲਾ ਦੇ ਨੇਕ ਬੰਦੇ ਜਿੰਨੇ ਵੀ ਇਸ ਦੁਨੀਆ ਤੇ ਨੇ, ਉਹਨਾਂ ਸਾਰਿਆਂ ਦਾ ਮੈਂ ਦਮ ਭਰਨਾ, ਪਾਣੀ ਭਰਨਾ, ਪੱਖਾ ਝੋਲਣਾ, ਯਾਨੀ ਉਹਨਾਂ ਦੀ ਮੈਂ ਖਿਦਮਤ 'ਚ ਰਹਿਣਾ, ਮੈਂ ਉਹਨਾਂ ਦਾ ਸੇਵਾ ਗੋ ਹਾਂ, ਅੱਲਾ ਵਾਲਿਆਂ ਦਾ, ਅੱਲਾ ਦਿਆਂ ਨੇਕ ਬੰਦਿਆਂ ਦਾ, ਸਾਧੂਆਂ ਸੰਤਾਂ ਦਾ, ਔਲੀਆ ਅੱਲਾ ਜਿਹੜੇ ਨੇ ਉਹਨਾਂ ਦਾ। ਤੇ ਗੁਣ ਗੋਵਿੰਦ ਜਸ ਗਾਈ।
ਪਿਆਰਿਓ, ਮਹਾਰਾਜ ਕ੍ਰਿਸ਼ਨ ਜੀ ਦਾ ਇਹ ਲਕਬ ਹੈ ਗੋਵਿੰਦ। ਤੇ ਆਖਦੇ ਨੇ ਭਈ ਮੈਂ ਆਪਣੇ ਅੱਲਾਹ ਪਾਕ ਸੱਚੇ ਸਾਹਿਬ ਦਾ ਹਰ ਵੇਲੇ ਤਾਰੀਫ ਦੇ ਜਸ ਗਾਉਂਦਾ ਰਹਿਣਾ। ਜਸ ਹੁੰਦਾ ਤਾਰੀਫ ਦਾ ਕੋਈ ਗਾਣਾ, ਕੋਈ ਨਜ਼ਮ, ਕੋਈ ਸ਼ੇਰ ਜਿਹਦੇ ਵਿੱਚ ਕਿਸੇ ਦੀ ਸਿਫਤ ਸਨਾ ਬਿਆਨ ਕੀਤੀ ਗਈ ਹੋਵੇ। ਜਸ ਗਾਉਣਾ ਹੁੰਦਾ ਕਿਸੇ ਦੀ ਹਮਦ ਦੇ, ਤਾਰੀਫ ਦੇ ਗੀਤ ਗਾਉਣਾ। ਤੇ ਸਾਸ ਸਾਸ ਮੈਂ ਨਾਮ ਸਿਮਾਰੇ, ਨਾਮ ਸਿਮਰਾਣਾ, ਸਿਮਰਨ ਹੁੰਦਾ ਨਾਂ ਜਪਣਾ। ਤੁਸੀਂ ਨੁਸਰਤ ਫਤਿਹ ਅਲੀ ਖਾਨ ਸਾਹਿਬ ਦੀ ਉਹ ਮਾਰੂਫ qawali ਜ਼ਰੂਰ ਸੁਣੀ ਹੋਣੀ ਹੈ, ਸਾਂਸੋਂ ਕੀ ਮਾਲਾ ਮੈਂ ਸਿਮਰੂੰ ਤੋਰਾ ਨਾਮ। ਇਹ ਉਹੋ ਹੀ ਗੱਲ ਹੈ ਕਿ ਸਾਸ ਸਾਸ ਮੈਂ ਨਾਮ ਸਿਮਾਰੈ, ਇਹੋ ਬਿਸਰਾਮ ਨਿਧ ਪਾਈ। ਇਹ ਜਿਹੜਾ ਮੈਂ ਹਰ ਸਾਹ ਦੇ ਨਾਲ ਸਾਹਿਬ ਦਾ ਨਾਂ ਜਪਣਾ ਵਾਂ, ਉਹਦਾ ਨਾਂ ਪੁਕਾਰਨਾ ਵਾਂ, ਇਹ ਇੱਕ ਅਜਿਹਾ ਖਜ਼ਾਨਾ ਹੈ। ਬਿਸਰਾਮ ਹੁੰਦਾ ਪਿਆਰਿਓ ਆਸੂਦਗੀ, ਸਕੂਨ, ਚੈਨ। ਇਹ ਚੈਨ ਦਾ, ਸਕੂਨ ਦਾ ਇੱਕ ਅਜਿਹਾ ਖਜ਼ਾਨਾ ਹੈ ਜਿਹੜਾ ਫਿਰ ਮੈਨੂੰ ਇਹਦੇ ਵੱਟੇ ਦੇ ਵਿੱਚ, ਪਰਤਾਵੇ ਦੇ ਵਿੱਚ ਮੈਨੂੰ ਸਾਹਿਬ ਵੱਲੋਂ ਮਿਲਦਾ ਹੈ। ਪਿਆਰਿਓ, ਇੱਕ ਬੜਾ ਹੀ ਪਿਆਰਾ ਸ਼ੇਰ ਹੈ, ਨਾ ਦੌਲਤ ਸੇ, ਨਾ ਦੁਨੀਆ ਸੇ, ਨਾ ਘਰ ਆਬਾਦ ਕਰਨੇ ਸੇ, ਤਸੱਲੀ ਦਿਲ ਕੋ ਹੋਤੀ ਹੈ ਖੁਦਾ ਕੋ ਯਾਦ ਕਰਨੇ ਸੇ। ਜਿਹੜਾ ਸਕੂਨ ਕਲਬੀ ਰੂਹਾਨੀ ਸਾਨੂੰ ਅੱਲਾਹ ਪਾਕ ਸੱਚੇ ਸਾਈਂ ਦਾ ਨਾਂ ਜਪ ਕੇ ਹਾਸਲ ਹੁੰਦਾ ਹੈ, ਉਹ ਮਾਲੋ ਜ਼ਰ ਤੇ ਮਾਨਕ ਮੋਤੀਆਂ ਨਾਲ ਨਹੀਂ ਹਾਸਲ ਹੋ ਸਕਦਾ। ਇਹੋ ਹੀ ਗੱਲ ਗੁਰੂ ਜੀ ਪਏ ਆਖਦੇ ਨੇ ਤੇ ਆਖਦੇ ਨੇ ਕਿ ਤੁਮ ਕਰੋ ਦਇਆ ਮੇਰੇ ਸਾਈਂ ਔਰ ਐਸੀ ਮਤ ਦੀਜੋ ਮੇਰੇ ਠਾਕੁਰ, ਕਿ ਤੁਸੀਂ ਮੇਰੇ ਤੇ ਮਿਹਰਬਾਨੀ ਕਰੋ ਮੇਰੇ ਰੱਬ ਜੀ, ਤੇ ਮੈਨੂੰ ਅਜਿਹੀ ਮੱਤ ਦਿਓ, ਅਜਿਹੀ ਅਕਲ ਦਿਓ, ਅਜਿਹੀ ਬੁੱਧੀ ਦਿਓ, ਮੈਨੂੰ ਬਖਸ਼ੋ ਕਿ ਸਦਾ ਸਦਾ ਤੁਧ ਧਿਆਈ, ਕਿ ਮੈਂ ਸਦਾ ਸਦਾ ਤੁਹਾਡਾ ਹੀ ਨਾਂ ਧਿਆਉਂਦਾ ਰਵਾਂ। ਧਿਆਉਣਾ ਮੈਂ ਵੀ ਜਪਣਾ, ਤੁਹਾਡਾ ਹੀ ਨਾਮ ਹੈ ਸਿਮਰਦਾ ਰਵਾਂ। ਪਿਆਰਿਓ, ਅੱਲਾਹ ਵਾਲਿਆਂ ਦੀ ਇਹ ਬੜੀ ਹੀ ਪਿਆਰੀ ਗੱਲ ਕਿ ਉਹ ਅੱਲਾਹ ਪਾਕ ਨੂੰ ਕਿਸੇ ਸਾਹ ਵੀ ਨਹੀਂ ਭੁੱਲਦੇ, ਆਉਣ ਜਾਣ ਵਾਲੇ ਹਰ ਸਾਹ ਦੇ ਨਾਲ ਆਪਣੇ ਸਾਹਿਬ ਦਾ ਨਾਂ ਜਪਦੇ ਨੇ।
ਹਜ਼ਰਤ ਸੁਲਤਾਨੁਲ ਆਰਿਫੀਨ ਦਾ ਉਹ ਦੋਹੜਾ ਤੇ ਤੁਸਾਂ ਲਾਜ਼ਮੀ ਸੁਣਿਆ ਹੋਣਾ ਕਿ ਜੋ ਦਮ ਗਾਫਿਲ ਸੋ ਦਮ ਕਾਫਿਰ, ਸਾਨੂੰ ਮੁਰਸ਼ਿਦ ਇਹ ਪੜ੍ਹਾਇਆ ਹੂ। ਤੇ ਸੁਣਿਆ ਸੁਖਨ ਗਈਆਂ ਖੁੱਲ੍ਹ ਅੱਖੀਂ, ਅਸਾਂ ਚਿੱਤ ਮੌਲਾ ਵੱਲ ਲਾਇਆ ਹੂ। ਤੇ ਕੀਤੀ ਜਾਨ ਹਵਾਲੇ ਰੱਬ ਦੇ, ਅਸਾਂ ਐਸਾ ਇਸ਼ਕ ਕਮਾਇਆ ਹੂ। ਤੇ ਮਰਨ ਥੀ ਪਹਿਲਾਂ ਮਰ ਗਏ ਬਾਹੂ, ਤਾਂ ਮਕਸਦ ਨੂੰ ਪਾਇਆ ਹੂ। ਵੇਖੋ ਨਾ, ਹਜ਼ਰਤ ਸੁਲਤਾਨੁਲ ਆਰਿਫੀਨ ਵੀ ਉਹੀਓ ਹੀ ਗੱਲ ਪਏ ਕਰਦੇ ਨੇ ਵੀ ਜੋ ਦਮ ਗਾਫਿਲ ਸੋ ਦਮ ਕਾਫਿਰ। ਪਿਆਰਿਓ, ਇਹਦਾ ਮਤਲਬ ਇਹ ਨਹੀਂ ਭਈ ਅਸੀਂ ਹਰ ਵੇਲੇ ਹਰ ਸਾਹ ਦੇ ਨਾਲ ਕੋਈ ਦੁਨੀਆ ਦਾ ਕੰਮ ਕਾਜ ਨਾ ਕਰੀਏ ਤੇ ਬਹਿ ਜਾਈਏ ਇੱਕੋ ਥਾਂ ਤੇ, ਤੇ ਸਿਰਫ ਅੱਲਾ ਹੀ ਅੱਲਾ, ਅੱਲਾ ਹੀ ਅੱਲਾ, ਅੱਲਾ ਹੀ ਅੱਲਾ ਜਪਦੇ ਰਹੀਏ। ਇਹ ਗੱਲ ਨਹੀਂ। ਗੱਲ ਇਹ ਵੇ ਸੋਹਣਿਓ ਕਿ ਅਸੀਂ ਆਪਣੇ ਅੱਲਾ ਪਾਕ ਨੂੰ ਕਿਸੇ ਵੇਲੇ ਵੀ ਭੁਲਾਈਏ ਨਾ। ਅਸੀਂ ਸਵੇਰੇ ਉੱਠ ਕੇ ਘਰੋਂ ਨਿਕਲਨੇ ਆਂ, ਆਪਣੇ ਦਫ਼ਤਰ ਜਾ ਰਹੇ ਹਾਂ, ਆਪਣੇ ਕੰਮ ਕਾਜ ਤੇ ਜਾ ਰਹੇ ਹਾਂ। ਮਸਲਨ ਮੈਂ ਇੱਕ ਦੁਕਾਨਦਾਰ ਹਾਂ ਵਣਗੀ ਦੇ ਤੌਰ ਤੇ, ਮੈਂ ਆਪਣੀ ਦੁਕਾਨ ਤੇ ਜਾਣਾ ਪਿਆ, ਇੱਕ ਤੇ ਸਾਰਾ ਰਾਹ ਸਾਹਿਬ ਦਾ ਨਾਂ ਜਪਦਾ ਜਾਵਾਂ, ਦਰੂਦ ਪਾਕ ਪੜ੍ਹਦਾ ਜਾਵਾਂ ਪਿਆਰੇ ਨਬੀ ਪਾਕ ਦੇ ਉੱਤੇ, ਇੱਕ ਤੇ ਮੇਰਾ ਸਫ਼ਰ ਅੱਲਾਹ ਪਾਕ ਦੇ ਕਰਮ ਨਾਲ ਮਹਿਫੂਜ਼ ਹੋ ਜਾਏਗਾ। ਜਾ ਕੇ ਬਿਸਮਿੱਲਾ ਪੜ੍ਹ ਕੇ ਮੈਂ ਦੁਕਾਨ ਖੋਲ੍ਹਣਾ, ਆਪਣੀ ਦੁਕਾਨ ਖੋਲ੍ਹੀ ਪਿਆਰਿਓ, ਅੱਲਾਹ ਪਾਕ ਦਾ ਨਾਂ ਲੈ ਕੇ ਸਫਾਈ ਸੁਥਰਾਈ ਕਰਕੇ ਤੇ ਉੱਥੇ ਬਹਿ ਗਿਆ ਆਪਣੀ ਸੀਟ ਤੇ, ਆਪਣੀ ਗੱਦੀ ਤੇ। ਅੱਲਾਹ ਪਾਕ ਦਾ ਨਾਂ ਲੈ ਕੇ ਕਾਰੋਬਾਰ ਦਾ ਆਗਾਜ਼ ਕੀਤਾ। ਪਿਆਰਿਓ, ਜਿਹੜਾ ਗਾਹਕ ਆਇਆ ਉਹਦੇ ਨਾਲ ਅੱਲਾਹ ਪਾਕ ਦੇ ਨਬੀ ਪਾਕ ਦੇ ਹੁਕਮ ਦੇ ਮੁਤਾਬਿਕ ਸੌਦਾ ਕੀਤਾ, ਝੂਠ ਮਾਰ ਕੇ ਸੌਦਾ ਨਾ ਵੇਚਿਆ, ਮਿਲਾਵਟ ਵਾਲਾ ਕੋਈ ਸੌਦਾ ਨਾ ਵੇਚਿਆ, ਘੱਟ ਨਾ ਮਿਣਿਆ। ਕੱਪੜੇ ਦੀ ਮੇਰੀ ਦੁਕਾਨ ਹੈ ਤੇ ਮੈਂ ਪਿਆਰਿਓ ਕੱਪੜਾ ਗਜ਼ ਦੇ ਕੇ ਤੇ ਮੀਟਰ ਦੇ ਪੈਸੇ ਨਾ ਲਵਾਂ। ਤੁਹਾਨੂੰ ਪਤਾ ਹੀ ਹੈ ਨਾ ਕਿ ਮੀਟਰ 4 ਇੰਚੀਆਂ ਵੱਧ ਹੁੰਦਾ ਗਜ਼ ਨਾਲੋਂ। ਤੇ ਸਾਡੇ ਕਈ ਭਰਾ ਅੱਜ ਵੀ ਉਹਨਾਂ ਗਜ਼ ਹੀ ਰੱਖੇ ਨੇ ਤੇ ਪੈਸੇ ਮੀਟਰ ਦੇ ਲੈਂਦੇ ਨੇ ਤੇ ਆਖਦੇ ਨੇ ਵੀ ਤੈਨੂੰ ਮੀਟਰਾਂ 'ਚ ਕੱਪੜਾ ਦਿੱਤਾ ਹੈ। ਹਰ ਮੀਟਰ ਜਿਹੜਾ ਉਹਨਾਂ ਨੂੰ ਦਿੱਤਾ ਹੁੰਦਾ ਉਹਦੇ ਪਿੱਛੇ 3-4 ਇੰਚ ਦਾ ਕੱਪੜਾ ਘੱਟ ਮਿਣਦੇ ਨੇ। ਯਾਨੀ ਜੇ ਉਹ ਅੱਲਾਹ ਪਾਕ ਨੂੰ ਯਾਦ ਰੱਖਿਆ ਹੋਵੇ ਉਹਨਾਂ, ਉਹ ਕਦੀ ਕੱਪੜਾ ਘੱਟ ਨਾ ਮਿਣਨ। ਜੇ ਸਾਡੇ ਕਰਿਆਨੇ ਦੇ ਦੁਕਾਨਦਾਰ ਨੂੰ ਅੱਲਾਹ ਪਾਕ ਯਾਦ ਹੋਵੇ, ਹਰ ਸਾਹ ਨਾਲ ਸਾਹਿਬ ਨੂੰ ਯਾਦ ਰੱਖੇ, ਉਹਨੂੰ ਪਤਾ ਹੋਵੇ ਕਿ ਮੇਰਾ ਸਾਈਂ ਮੈਨੂੰ ਪਿਆ ਵੇਂਹਦਾ, ਉਹ ਕਦੀ ਪਿਛਲੇ ਸਾਲ ਦੀ ਉਰਲੀ ਲੱਗੀ ਹੋਈ ਦਾਲ ਜਿਹੜੀ ਏ, ਉਹਦੇ ਵਿੱਚ ਨਵੀਂ ਦਾਲ ਰਲਾ ਕੇ ਮਿਲਾਵਟ ਵਾਲਾ ਸੌਦਾ ਨਾ ਵੇਚੇ। ਸਾਡਾ ਕਰਿਆਨੇ ਵਾਲਾ ਪੂਰਾ ਤੋਲੇ, ਸਾਡਾ ਗੋਸ਼ਤ ਵੇਚਣ ਵਾਲਾ ਪੂਰਾ ਤੋਲੇ। ਯਾਨੀ ਅੱਲਾਹ ਪਾਕ ਨੂੰ ਹਰ ਵੇਲੇ ਯਾਦ ਰੱਖਣ ਦਾ ਮਤਲਬ ਇਹ ਵੇ ਸਾਹਿਬੋ, ਭਈ ਜਿਹੜਾ ਕਦਮ ਅਸਾਂ ਪੁੱਟਣਾ ਨਾ ਆਪਣੀ ਹਯਾਤੀ ਦੇ ਸਫ਼ਰ ਦੇ ਵਿੱਚ, ਉਹ ਕਦਮ ਸਹੀ ਪਾਸੇ ਵੱਲ ਨੂੰ ਸਾਡਾ ਉੱਠੇ। ਜਿਹਨੂੰ ਰੱਬ ਜੋ ਯਾਦ ਹੈ, ਉਹ ਗਲਤ ਪਾਸੇ ਪੈਰ ਪੁੱਟ ਸਕਦਾ ਹੈ? ਉਹ ਡੀ ਟਰੈਕ ਨਹੀਂ ਹੋ ਸਕਦਾ, ਸਿਰਾਤ ਮੁਸਤਕੀਮ ਤੇ ਚੱਲੇਗਾ, ਉਹ ਸਿੱਧੇ ਰਾਹ ਤੇ ਜਾਏਗਾ, ਉਹ ਕਿਸੇ ਦਾ ਦਿਲ ਨਹੀਂ ਦੁਖਾਏਗਾ, ਕਿਸੇ ਦਾ ਹੱਕ ਨਹੀਂ ਮਾਰੇਗਾ। ਅੱਲਾਹ ਯਾਦ ਹੈ ਉਹਨੂੰ, ਹਰ ਸਾਹ ਨਾਲ ਰੱਬ ਯਾਦ ਹੈ, ਘੱਟ ਨਹੀਂ ਮਿਣੇਗਾ। ਉਹਨੂੰ ਹਰ ਵੇਲੇ ਅੱਲਾਹ ਪਾਕ ਦਾ ਧਿਆਨ ਹੈ, ਘੱਟ ਨਹੀਂ ਤੋਲੇਗਾ। ਯਾਨੀ ਜ਼ਿੰਦਗੀ ਦੇ ਹਰ ਵੇਲੇ, ਹਰ ਲਮਹੇ, ਹਰ ਸਾਹ ਦੇ ਨਾਲ ਰੱਬ ਨੂੰ ਯਾਦ ਕਰਨ ਦਾ ਮਤਲਬ ਇਹ ਵੇ ਕਿ ਦੁਨੀਆਦਾਰੀ ਦੇ ਭਰਪੂਰ ਕੰਮ ਕਰੋ। ਬਾਬਾ ਜੀ ਗੁਰੂ ਨਾਨਕ ਦੇਵ ਜਿਹੜੇ ਨੇ, ਉਹਨਾਂ ਦੀਆਂ ਵੀ ਇਹੀ ਤਾਲੀਮਾਤ ਨੇ ਕਿ ਹੱਥੀਂ ਮਿਹਨਤ ਕਰਕੇ ਖਾ, ਬਲਕਿ ਮਿਹਨਤ ਦੀ ਆਪਣੀ ਕਮਾਈ ਦੇ ਵਿੱਚੋਂ ਲੋਕਾਂ ਨੂੰ ਵੀ ਦਾਨ ਕਰ। ਸਾਡੇ ਪਿਆਰੇ ਨਬੀ ਪਾਕ ਵੀ ਤੇ ਸਾਨੂੰ ਇਹੀ ਫਰਮਾਉਂਦੇ ਨੇ ਕਿ ਮਿਹਨਤ ਕਰਕੇ ਰਿਜ਼ਕ ਕਮਾ, ਜ਼ਖੀਰਾ ਅੰਦੋਜ਼ੀ ਨਾ ਕਰੀਂ, ਮਿਲਾਵਟ ਨਾ ਕਰੀਂ। ਪਿਆਰਿਓ, ਸਾਡੇ ਤੇ ਪਿਆਰੇ ਨਬੀ ਪਾਕ ਇੱਥੋਂ ਤੱਕ ਫਰਮਾਇਆ ਕਿ ਜਿਹਨੇ ਮਿਲਾਵਟ ਕੀਤੀ, ਉਹ ਸਾਡੇ ਵਿੱਚੋਂ ਹੀ ਨਹੀਂ। ਮਨ ਗਸ਼ਾ ਫਲੈਸਾ ਮਿੰਨਾ, ਉਹ ਮੁਸਲਮਾਨ ਹੀ ਨਹੀਂ, ਦਾਇਰਾ ਇਸਲਾਮ ਵਿੱਚੋਂ ਬਾਹਰ ਨਿਕਲ ਗਿਆ ਮਿਲਾਵਟ ਕਰਨ ਵਾਲਾ। ਸੋ ਮੈਂ ਇਹ ਅਰਜ਼ ਕਰ ਰਿਹਾ ਸਾਂ ਕਿ ਇੱਕ ਬੜਾ ਹੀ ਪਿਆਰਾ ਸ਼ੇਰ ਹੈ ਕਿ ਭੀਖ ਫਕੀਰੀ ਸੀਖਨੀ, ਪਨਹਾਰੀ ਸੇ ਸੀਖ। ਭੀਖ ਸ਼ਾਹ ਬੜੇ ਵੱਡੇ ਸ਼ਾਇਰ ਹੋਏ ਨੇ, ਇੰਡੀਆ ਦੇ ਵਿੱਚ ਹੀ ਉਹਨਾਂ ਦਾ ਵੀ ਦਰਬਾਰ ਹੈ। ਉਹ ਆਖਦੇ ਨੇ, ਅੱਲਾ ਦਾ ਵਲੀ ਬਣਨਾ ਈ, ਫਕੀਰ ਬਣਨਾ ਈ, ਤੇ ਉਹ ਕੁੜੀ ਜਿਹੜੀ ਪਾਣੀ ਭਰ ਕੇ ਆਉਣ ਡਈ ਹੈ ਨਾ, ਇਹਦੇ ਕੋਲੋਂ ਸਿੱਖ ਲੈ। ਭੀਖ ਫਕੀਰੀ ਸੀਖਨੀ ਪਨਹਾਰੀ, ਪਾਣੀ ਭਰ ਕੇ ਆਉਣ ਵਾਲੀ ਕੁੜੀ ਨੂੰ ਪਨਹਾਰੀ ਆਖਿਆ ਜਾਂਦਾ। ਤੇ ਭੀਖ ਫਕੀਰੀ ਸੀਖਨੀ ਤੇ ਪਨਹਾਰੀ ਸੇ ਸੀਖ, ਬਾਤ ਕਰੇ ਸਖੀਓਂ ਸੇ, ਧਿਆਨ ਗਾਗਰ ਕੇ ਬੀਚ। ਕਿ ਉਹ ਕੁੜੀ ਜਿਹੜੀ ਏ, ਉਹ ਪਾਣੀ ਭਰ ਕੇ ਵਾਪਸ ਪਈ ਜਿਹੜੀ ਆਉਂਦੀ ਏ, ਸਾਰਾ ਰਾਹ ਉਹ ਸਹੇਲੀਆਂ ਨਾਲ ਗੱਲਾਂ ਕਰਦੀ ਆ ਰਹੀ ਏ, ਹਰ ਇੱਕ ਨੂੰ ਹੱਸ ਮਜ਼ਾਕ ਵੀ ਕਰ ਰਹੀ ਏ, ਪੁੱਛ ਵੀ ਰਹੀ ਏ, ਨੀ ਸੁਣਾ ਤੇਰੇ ਮੰਗੇਤਰ ਦਾ ਕੀ ਹਾਲ ਏ? ਦੂਸਰੀ ਨੂੰ ਪੁੱਛਦੀ ਏ, ਕਮੇਟੀ ਤੁਹਾਡੀ ਜਿਹੜੀ ਏ ਮੁੱਕੀ ਏ ਕਿ ਨਹੀਂ, ਹਾਲੀ ਨਿਕਲੀ ਆ ਕਿ ਨਹੀਂ ਕਮੇਟੀ ਨਾਲ? ਤੀਸਰੀ ਨੂੰ ਇਹ ਵੀ ਪੁੱਛਦੀ ਏ, ਨੀ ਭੈੜੀਏ, ਦੁਪੱਟਾ ਬੜਾ ਸੋਹਣਾ ਰੰਗਾਇਆ ਈ, ਕਿਹਦੇ ਕੋਲੋਂ ਰੰਗਾਇਆ ਈ? ਯਾਨੀ ਉਹ ਸਾਰੀਆਂ ਸਹੇਲੀਆਂ ਨਾਲ ਗੱਲਾਂ ਕਰਦੀ ਆ ਰਹੀ ਏ, ਲੇਕਿਨ ਉਹਦਾ ਧਿਆਨ ਗਾਗਰ ਵਿੱਚ ਏ, ਆਪਣੀ ਘੜੀ ਜਿਹੜੀ ਉਹਨੇ ਪਾਣੀ ਦੀ ਭਰ ਕੇ ਚੁੱਕੀ ਏ, ਉਹਦੇ ਵਿੱਚ ਧਿਆਨ ਏ ਕਿ ਮੇਰਾ ਘੜਾ ਨਾ ਕਿਤੇ ਸਿਰ ਤੋਂ ਢਹਿ ਪਵੇ, ਘੜਾ ਵੀ ਟੁੱਟ ਜਾਏਗਾ, ਪਾਣੀ ਵੀ ਰੁੜ੍ਹ ਜਾਏਗਾ।
ਪਿਆਰਿਓ, ਤੇ ਜਿਵੇਂ ਉਹ ਬੱਚੀ ਵੇਖੋ ਨਾ, ਪੂਰੀਆਂ ਗੱਲਾਂ ਬਾਤਾਂ ਆਪਣੀਆਂ ਸਹੇਲੀਆਂ ਦੇ ਨਾਲ ਠੱਠਾ ਮਾਹੌਲ, ਹਾਸਾ ਖੇਡਾ ਕਰਦੀ ਆ ਰਹੀ ਹੈ, ਲੇਕਿਨ ਧਿਆਨ ਉਹਦਾ ਗਾਗਰ ਵਿੱਚ ਏ। ਏਡੀ ਖੂਬਸੂਰਤ ਮਿਸਾਲ ਭੀਖ ਸ਼ਾਹ ਜੀ ਦਿੰਦੇ ਨੇ ਪਏ ਭਈ ਹਰ ਦੁਨੀਆ ਦਾ ਕੰਮ ਵੀ ਕਰਨਾ ਹੈ, ਜਾਇਜ਼ ਹਲਾਲ ਕੰਮ, ਨਜਾਇਜ਼ ਨਹੀਂ, ਗੈਰ ਕਾਨੂੰਨੀ ਨਹੀਂ, ਲੇਕਿਨ ਅੱਲਾਹ ਪਾਕ ਵੀ ਨਾ ਵਿਸਰੇ। ਇਹੋ ਹੀ ਪੰਜਵੇਂ ਬਾਦਸ਼ਾਹ ਨੇ ਇਹ ਜਿਹੜਾ ਰਾਗ ਧਨਾਸਰੀ ਦੇ ਵਿੱਚ ਬਾਣੀ ਸਾਨੂੰ ਭੇਜੀ ਏ ਪੰਜਵੇਂ ਬਾਦਸ਼ਾਹ ਦੀ, ਦਲਜਿੰਦਰ ਸਿੰਘ ਜੀ ਨੇ, ਇਹੋ ਹੀ ਗੁਰਦੇਵ ਇਹਦੇ ਚ ਪਏ ਫਰਮਾਉਂਦੇ ਨੇ। ਔਰ ਇਹੋ ਹੀ ਜਿਹੜਾ ਤੁਹਾਨੂੰ ਹਜ਼ਰਤ ਸੁਲਤਾਨੁਲ ਆਰਫੀਨ ਦਾ ਸ਼ੇਰ ਸੁਣਾਇਆ, ਉਹਦੇ ਚ ਵੀ ਉਹ ਵੀ ਇਹੀ ਪਏ ਮੰਗ ਕਰਦੇ ਨੇ ਵੀ ਜੋ ਦਮ ਗਾਫਿਲ ਸੋ ਦਮ ਕਾਫਿਰ, ਸਾਨੂੰ ਮੁਰਸ਼ਿਦ ਇਹ ਪੜ੍ਹਾਇਆ ਹੂ। ਪਿਆਰਿਓ, ਬੰਦੇ ਨੂੰ ਰੱਬ ਨਹੀਂ ਵਿਸਰਨਾ ਚਾਹੀਦਾ ਹਯਾਤੀ ਦੇ ਪੰਧ ਦੇ ਵਿੱਚ। ਸਾਹਿਬੋ, ਸਾਡੇ ਇੱਕ ਹੋਰ ਬੜੇ ਹੀ ਮਿੱਠਲ ਤੇ ਮਨ ਠਾਰ ਸੱਜਣ ਨੇ, ਜਮਾਲ ਹੈਦਰ ਭੱਟੀ ਉਹਨਾਂ ਦਾ ਨਾਂ ਹੈ। ਸਾਡੇ ਜ਼ਿਲ੍ਹਾ ਸਿਆਲਕੋਟ ਤੋਂ ਇੱਕ ਸੜਕ ਜਾਂਦੀ ਹੈ ਗੋਂਦਲ ਮਰਾਕੀਵਾਲ ਨੂੰ। ਮਰਾਕੀਵਾਲ ਦੇ ਨਾਲ ਹੀ ਉਹਨਾਂ ਦਾ ਪਿੰਡ ਵਰਿਆਮ, ਉੱਥੋਂ ਦੇ ਰਹਿਣ ਵਾਲੇ ਨੇ, ਲੇਕਿਨ ਯੂਕੇ ਹੁੰਦੇ ਨੇ, ਇੰਗਲੈਂਡ ਦੇ ਵਿੱਚ ਮੁਕੀਮ ਨੇ। ਸਾਡੇ ਬੜੇ ਪਰਮਾਨੈਂਟ ਵਿਊਅਰ ਨੇ, ਅਕਸਰ ਸਾਨੂੰ ਆਪਣੇ ਬੜੇ ਬੜੇ ਪਿਆਰੇ ਸਵਾਲਾਤ, ਅਖਾਣ ਭਿਜਵਾਉਂਦੇ ਰਹਿੰਦੇ ਨੇ। ਅੱਜ ਉਹਨਾਂ ਇੱਕ ਬੜਾ ਹੀ ਪਿਆਰਾ ਅਖਾਣ ਭੇਜਿਆ। ਅਖਾਣ ਤੇ ਪਿਆਰਿਓ ਬੜਾ ਹੀ ਮੱਤ ਭਰਿਆ ਤੇ ਬੜਾ ਤਫਸੀਲ ਨਾਲ ਇਸ ਅਖਾਣ ਬਾਰੇ ਗੱਲ ਕਰਨੀ ਸਾਨੂੰ ਚਾਹੀਦੀ ਏ, ਲੇਕਿਨ ਚੂੰਕਿ ਵਕਤ ਦੀ ਕਮੀ ਹੈ, ਮੈਂ ਤੁਹਾਡੇ ਹਜ਼ੂਰ ਅਖਾਣ ਬਿਆਨ ਕਰਨਾ ਜਮਾਲ ਹੈਦਰ ਭੱਟੀ ਸਾਹਿਬ ਜਿਹੜਾ ਭਿਜਵਾਇਆ ਹੈ, ਤੇ ਉਹਦਾ ਮਤਲਬ ਵੀ ਦੱਸਣਾ, ਥੋੜ੍ਹੀ ਜਿਹੀ ਉਹਦੀ ਵਿਆਖਿਆ ਵੀ ਕਰਨਾ, ਤੇ ਜੇ ਵੇਲਾ ਬਹੁਤਾ ਚਾਹੀਦਾ ਹੋਇਆ ਤੇ ਫੇਰ ਆਪਣੀ ਗੱਲਬਾਤ ਨੂੰ ਸਮੇਟ ਲਾਂਗਾ ਤੇ ਬਾਕੀ ਗੱਲਬਾਤ ਫਿਰ ਕੱਲ੍ਹ ਤੁਹਾਡੇ ਹਜ਼ੂਰ ਪੇਸ਼ ਕਰਾਂਗੇ। ਪਿਆਰਿਓ, ਅਖਾਣ ਜਿਹੜਾ ਉਹਨਾਂ ਭੇਜਿਆ ਉਹ ਇਸ ਤਰ੍ਹਾਂ ਵੀ ਉਖਲ ਪੁੱਤ ਨਾ ਜੰਮੇ ਤੇ ਧੀ ਕਾਣੀ ਚੰਗੀ। ਸਾਹਿਬੋ, ਉਖਲ ਹਿੰਦੀ ਦਾ ਇੱਕ ਲਫ਼ਜ਼ ਹੈ ਖਲ। ਖਲ ਦਾ ਮਤਲਬ ਹੁੰਦਾ ਖਰਾਬ, ਬਦਤਮੀਜ਼, ਜ਼ਾਲਮ, ਝਗੜਾਲੂ, ਘਮੰਡੀ। ਇੰਡੀਆ ਦੀ ਇੱਕ ਫਿਲਮ ਬੜੀ ਮਸ਼ਹੂਰ ਬਣੀ ਸੀ, ਖਲ ਨਾਇਕ। ਨਾਇਕ ਮਾਅਨੇ ਹੁੰਦਾ ਸਰਦਾਰ, ਨੌਜਵਾਨ। ਖਲ ਨਾਇਕ ਦਾ ਮਤਲਬ ਯਾਨੀ ਇਹ ਸੀ, ਉਸ ਫਿਲਮ ਦਾ ਜਿਹੜਾ ਟਾਈਟਲ ਸੀ ਉਹਦਾ ਇਹ ਮਤਲਬ ਸੀ ਕਿ ਜ਼ਾਲਮ ਨੌਜਵਾਨ ਜਾਂ ਸਰਦਾਰ। ਨਾਇਕ ਦਾ ਮਤਲਬ ਸਰਦਾਰ ਵੀ ਹੁੰਦਾ ਹੈ। ਪਿਆਰਿਓ, ਉਖਲ ਲਫ਼ਜ਼ ਜਿਹੜਾ ਨਾ ਜੀ, ਇਹਦਾ ਮਤਲਬ ਹੁੰਦਾ ਹੈ ਇਹੋ ਹੀ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਘਮੰਡੀ, ਬੇਵਕੂਫ, ਜਾਹਿਲ।
ਬਦ ਸੂਰਤ, ਬਦ ਕਿਰਦਾਰ, ਮਾਂ ਬਾਪ ਅੱਗੋਂ ਤਿੰਗੜਨ ਵਾਲਾ, ਨਾਫਰਮਾਨ, ਗੱਲ ਨਾ ਮੰਨਣ ਵਾਲਾ, ਇਹ ਸਾਰੇ ਮਤਲਬ ਉਖਲ ਦੇ ਨੇ। ਉਖਲੀ ਪਿਆਰਿਓ, ਸਾਡੇ ਪਿੰਡਾਂ ਥਾਵਾਂ ਦੇ ਵਿੱਚ ਇੱਕ ਲੱਕੜ ਦਾ ਵੱਡਾ ਚੱਟੂ ਹੁੰਦਾ ਸੀ, ਜਿਹਦੇ ਵਿੱਚ ਅਸੀਂ ਮੁਖ਼ਤਲਿਫ ਇਜਨਾਸ ਪਾ ਕੇ ਤੇ ਮੂਗਲੀ ਦੇ ਨਾਲ ਜਦੋਂ ਕੁੱਟਦੇ ਸਾਂ, ਮਿਸਾਲ ਦੇ ਤੌਰ ਤੇ ਅਸੀਂ ਮੁੰਜੀ ਪਾਉਂਦੇ ਸਾਂ ਤੇ ਉੱਤੋਂ ਮੂਗਲੀਆਂ ਉਹਦੀਆਂ ਸੱਟਾਂ ਮਾਰ ਮਾਰ ਕੇ ਨਾ ਪਿਆਰਿਓ, ਤੇ ਛਿੱਲੜ ਲੱਥ ਜਾਂਦੀ ਸੀ ਤੇ ਵਿੱਚੋਂ ਚੌਲ ਬਾਹਰ ਆ ਜਾਂਦੇ ਸਨ। ਵਾਰਿਸ ਸ਼ਾਹ ਸੈਯਦ ਹੋਰਾਂ ਜਿਵੇਂ ਲਿਖਿਆ ਸੀ ਨਾ, ਜਿਨਸਾਂ ਆਪਣੇ ਆਪਣੇ ਜੌਹਰ ਦੱਸਣ ਜਦੋਂ ਉਖਲੀ ਘੱਤ ਛੜੀਂਦੀਆਂ ਨੇ। ਜਦੋਂ ਮੁਸੀਬਤਾਂ ਪੈਂਦੀਆਂ ਨੇ ਨਾ ਬੰਦਿਆਂ ਦੇ ਉੱਤੇ, ਔਕੜਾਂ ਬਣਦੀਆਂ ਨੇ, ਉਦੋਂ ਬੰਦਿਆਂ ਦੀਆਂ ਨਸਲਾਂ ਦਾ ਪਤਾ ਲੱਗ ਜਾਂਦਾ ਹੈ। ਜਿਹੜਾ ਤੇ ਵਰਿਆਮ ਹੁੰਦਾ ਹੈ, ਉਹ ਖਲੋਤਾ ਰਹਿੰਦਾ ਹੈ। ਤੇ ਜਿਹੜੇ ਬਦ ਨਸਲੇ ਹੁੰਦੇ ਨੇ, ਕਮ ਹਿੰਮਤੇ ਹੁੰਦੇ ਨੇ, ਘੱਟ ਹੌਸਲਿਆਂ ਦੇ ਮਾਲਕ ਹੁੰਦੇ ਨੇ, ਮੈਦਾਨ ਛੱਡ ਕੇ ਨੱਸ ਜਾਂਦੇ। ਤੇ ਵੇਖੋ ਨਾ, ਉਖਲੀ ਦੇ ਵਿੱਚ ਜਦੋਂ ਅਸੀਂ ਮੁੰਜੀ ਪਾ ਕੇ ਉੱਤੋਂ ਉਹਦੇ ਸਿਰ 'ਚ ਮੂਗਲੀਆਂ ਮਾਰਨੇ ਆਂ ਤਾਬੜ ਤੋੜ, ਉੱਤੋਂ ਛਿੱਲੜਾਂ ਲੱਥ ਜਾਂਦੀਆਂ ਨੇ ਤੇ ਵਿੱਚੋਂ ਅਸਲ ਜੌਹਰ ਯਾਨੀ ਚਾਵਲ ਬਾਹਰ ਆ ਜਾਂਦਾ। ਪਿਆਰਿਓ, ਉਖਲੀ ਛੋਟਾ ਚੱਟੂ ਤੇ ਉਖਲ ਉਹਦਾ ਇਸਮ ਮੁਕੱਬਰ ਹੈ। ਵੱਡੇ ਸਾਰੇ ਚੱਟੂ ਨੂੰ ਉਖਲ ਆਖਿਆ ਜਾਂਦਾ ਹੈ। ਤੇ ਛੋਟੀ ਮੂਗਲੀ ਜਿਹੜੀ, ਉਹ ਡੰਡਾ ਜਿਹਦੇ ਨਾਲ ਜਿਨਸਾਂ ਨੂੰ ਕੁੱਟੀਦਾ, ਉਹਨੂੰ ਮੂਗਲੀ ਆਖੀਦਾ। ਤੇ ਪਿਆਰਿਓ, ਵੱਡੇ ਉਖਲ ਦੇ ਵਿੱਚ ਜਿਹੜਾ ਵੱਡਾ ਡੰਡਾ ਮਾਰਿਆ ਜਾਂਦਾ, ਉਹਨੂੰ ਮੂਗਲਾ ਆਖਦੇ। ਤੇ ਉਖਲ ਮੈਂ ਅਰਜ਼ ਕਰ ਰਿਹਾ ਸਾਂ ਕਿ ਨਾਫਰਮਾਨ, ਜਾਹਿਲ, ਬੇਕਾਰ, ਕੋਈ ਕੰਮ ਕਾਜ ਨਾ ਕਰਨ ਵਾਲਾ, ਮਾਪੇ ਕੋਈ ਮੱਤ ਦੀ ਗੱਲ ਆਖਣ ਤੇ ਅੱਗੋਂ ਤਿੰਗੜਨ ਵਾਲਾ, ਉਹਨੂੰ ਉਖਲ ਆਖਿਆ ਜਾਂਦਾ ਹੈ। ਸੱਧਰ ਕੀਤੀ ਜਾ ਰਹੀ ਹੈ ਅਖਾਣ ਦੇ ਵਿੱਚ ਕਿ ਰੱਬਾ ਉਖਲ ਪੁੱਤ ਨਾ ਜੰਮੇ, ਯਾਨੀ ਔਲਾਦ ਦਈਂ ਤੇ ਨੇਕ ਦਈਂ। ਉਖਲ ਪੁੱਤ ਨਾ ਜੰਮੇ ਕਿ ਇਹੋ ਜਿਹਾ ਪੁੱਤਰ ਨਾਫਰਮਾਨ, ਬੇਅਦਬ, ਝਗੜਾਲੂ, ਬਦਤਮੀਜ਼ ਕਦੀ ਨਾ ਦਈਂ ਰੱਬਾ, ਉਹਦੇ ਨਾਲੋਂ ਤੇ ਕਾਣੀ ਧੀ ਜਿਹੜੀ ਹੈ ਨਾ, ਉਹ ਚੰਗੀ। ਪਿਆਰਿਓ, ਅਸੀਂ ਪੁੱਤਰਾਂ ਨਾਲ ਬਹੁਤ ਸਾਰੀਆਂ ਉਮੀਦਾਂ ਵਾਬਸਤਾ ਕਰ ਲੈਂਦੇ ਹਾਂ, ਉਹ ਵੀ ਸੱਧਰਾਂ ਅਸੀਂ ਆਪਣੇ ਪੁੱਤਰਾਂ ਨਾਲ ਬੰਨ੍ਹ ਲੈਂਦੇ ਹਾਂ, ਜਿਹੜੀਆਂ ਸਾਨੂੰ ਆਪਣੇ ਰੱਬ ਨਾਲ ਬੰਨ੍ਹਣੀਆਂ ਚਾਹੀਦੀਆਂ ਨੇ। ਮਿਸਾਲ ਦੇ ਤੌਰ ਤੇ ਅੱਲਾਹ ਪਾਕ ਸੱਚੇ ਸਾਹਿਬ ਨੂੰ ਆਖਣਾ ਚਾਹੀਦਾ, ਯਾ ਅੱਲਾ, ਮੈਨੂੰ ਆਖਰੀ ਸਾਹ ਤੱਕ ਨੈਣੀ ਪੁਰਾਣੀ ਕਾਇਮ ਰੱਖੀਂ, ਤੂੰ ਰਾਜ਼ਕ ਮੇਰਾ ਹੈ, ਤੂੰ ਮੈਨੂੰ ਆਪਣੇ ਹੱਥੀਂ ਦਈਂ, ਮੈਂ ਤੇਰੇ ਦਰ ਦਾ ਹੀ ਫਕੀਰ ਰਵਾਂ, ਮੈਂ ਕਿਤੇ ਨਾ ਜਾਵਾਂ।
ਪਰ ਅਸੀਂ ਆਖਦੇ ਹਾਂ ਜੀ ਔਲਾਦ ਜਨਾਬ ਪੁੱਤਰ ਜਿਹੜੇ ਨੇ ਬੁਢਾਪੇ ਦਾ ਸਹਾਰਾ ਹੁੰਦੇ ਨੇ, ਪੁੱਤਰਾਂ ਤੇ ਬੜੀ ਮਿਹਨਤ ਕਰਨੇ ਆ ਵੀ ਠੀਕ ਹੈ, ਅੱਲਾ ਦਾ ਵੀ ਹੁਕਮ ਹੈ ਕਿ ਆਲਾ ਤਰੀਨ ਤਰਬੀਅਤ ਕਰੋ, ਬੱਚਿਆਂ ਦੀ ਤਾਲੀਮ ਦਿਓ, ਤਦਰੀਸ ਕਰੋ, ਤਰਬੀਅਤ ਕਰੋ, ਲੇਕਿਨ ਇਹ ਸੋਚਣਾ ਵੀ ਕੱਲ੍ਹ ਨੂੰ ਵੱਡਾ ਹੋ ਕੇ ਮੇਰਾ ਪੁੱਤਰ ਮੈਨੂੰ ਕਮਾ ਕੇ ਖੁਆਏਗਾ, ਤੇ ਤੇਰਾ ਰੱਬ ਦੇ ਉੱਤੇ ਈਮਾਨ ਫਿਰ ਕਿੱਥੇ ਗਿਆ? ਤੂੰ ਤੇ ਸ਼ਿਰਕ ਕਰ ਲਿਆ। ਉਹ ਰਾਜ਼ਕ ਤੇ ਅੱਲਾਹ ਪਾਕ ਸੀ, ਤੇ ਤੂੰ ਵਿੱਚ ਪੁੱਤਰ ਨੂੰ ਸ਼ਰੀਕ ਬਣਾਉਣ ਡਿਆ ਵੀ ਮੇਰਾ ਪੁੱਤਰ ਮੈਨੂੰ ਕਮਾ ਕੇ ਖੁਆਏਗਾ। ਇਹ ਬੜਾ ਵੱਡਾ ਗੁਨਾਹ ਵੀ ਹੈ। ਸਾਨੂੰ ਅਜਿਹੀਆਂ ਸੋਚਾਂ ਤੋਂ ਬਾਹਰ ਆਉਣਾ ਚਾਹੀਦਾ ਹੈ। ਬਹਰਹਾਲ ਧੀਆਂ ਜਿਹੜੀਆਂ ਨੇ ਨਾ, ਉਹ ਪਿਆਰਿਓ ਏਡੀਆਂ ਚੰਗੀਆਂ ਹੁੰਦੀਆਂ ਨੇ ਕਿ ਉਹ ਪੁੱਤਰਾਂ ਦੀ ਨਿਸਬਤ ਤੁਸੀਂ ਵੇਖੋ, ਉਹਨਾਂ ਰਹਿਣਾ ਵੀ ਬਾਬਲ ਦੇ ਘਰ ਕੋਈ 18, 20, 21 ਸਾਲ ਰਹਿਣਾ ਹੁੰਦਾ ਹੈ। ਉਦੋਂ ਬਾਅਦ ਉਹ ਅਮਾਨਤ ਹੁੰਦੀਆਂ ਨੇ, ਅਸੀਂ ਉਹਨਾਂ ਨੂੰ ਕਿਸੇ ਹੋਰ ਨੂੰ ਸੌਂਪ ਦਿੰਦੇ ਹਾਂ, ਉਹਨਾਂ ਦੀ ਸ਼ਾਦੀ ਕਰ ਦਿੰਦੇ ਹਾਂ। ਪਿਆਰਿਓ, ਤੁਸੀਂ ਦੇਖੋ ਨਾ ਵੀ ਬੱਚੀਆਂ ਜਿਹੜੀਆਂ ਨੇ ਨਾ, ਉਹ 20, 22, 23, 25, 26 ਸਾਲ ਦੀ ਕੁੜੀ ਹੋ ਜਾਏ ਤੇ ਅੱਜ ਕੱਲ੍ਹ ਤੇ ਲੋਕੀ ਆਂਹਦੇ ਨੇ ਲੋ ਜੀ ਕੁੜੀ ਦੀ ਉਮਰ ਬੜੀ ਹੈ, ਯਾਨੀ ਹੱਦ ਤੁਸੀਂ 25 ਸਾਲ ਹੀ ਲਾ ਲਓ। ਉਹ 25 ਸਾਲ ਜਿਸ ਵਿਹੜੇ ਦੇ ਵਿੱਚ ਜਿਸ ਮਾਪਿਆਂ ਦੀ ਛਤਰ ਛਾਵੇਂ ਹਯਾਤੀ ਬਿਤਾ ਕੇ ਅੱਗੇ ਜਾਂਦੀਆਂ ਨੇ ਨਾ, ਉਹ ਆਪਣੇ ਆਖਰੀ ਸਾਹ ਤੱਕ ਆਪਣੇ ਮਾਪਿਆਂ ਦੀਆਂ ਪਿਆਰਿਓ ਦੇਣਦਾਰ ਹੀ ਰਹਿੰਦੀਆਂ। ਉਹ ਬਾਬਲ ਦਾ ਵਿਹੜਾ ਨਹੀਂ ਭੁੱਲਦੀਆਂ। ਪਿਆਰਿਓ, ਬੱਚੀਆਂ ਦਾ ਪਿਆਰ ਆਪਣੇ ਵੀਰਾਂ ਨਾਲ, ਆਪਣੇ ਨਿੱਕਿਆਂ ਭੈਣਾਂ ਭਰਾਵਾਂ ਨਾਲ, ਆਪਣੇ ਮਾਂ ਬਾਪ ਨਾਲ ਸਦੀਆਂ ਤੋਂ ਸਾਡੇ ਲੋਕ ਗੀਤਾਂ ਦੇ ਵਿੱਚ ਝਲਕਦਾ ਆ ਰਿਹਾ। ਬੜਾ ਲੰਮਾ ਮੌਜ਼ੂ ਹੋ ਜਾਏਗਾ ਇਹਦੇ ਤੇ, ਇਨਸ਼ਾਅੱਲਾ ਕਿਸੇ ਵੇਲੇ ਫੇਰ ਤਫਸੀਲੀ ਤੁਹਾਡੇ ਹਜ਼ੂਰ ਮੈਂ ਗੱਲਬਾਤ, ਆਪਣੀ ਮਾਰੂਜ਼ਾਤ, ਆਪਣੀਆਂ ਗੁਜ਼ਾਰਿਸ਼ਾਤ ਪੇਸ਼ ਕਰਾਂਗਾ। ਅਰਜ਼ ਮੈਂ ਕਰਨਾ ਕਿ ਕੋਈ ਕੰਪੈਰੀਜ਼ਨ ਨਹੀਂ ਮੈਂ ਕਰ ਰਿਹਾ, ਨਾ ਕੋਈ ਤਕਾਬਲ ਕਰ ਰਿਹਾ, ਲੇਕਿਨ ਇਹ ਜ਼ਰੂਰ ਆਖ ਰਿਹਾ ਵਾਂ ਕਿ ਜਿਹੜਾ ਅਸੀਂ ਪੁੱਤਰਾਂ ਨਾਲ ਬਹੁਤ ਜ਼ਿਆਦਾ ਉਮੀਦਾਂ ਵਾਬਸਤਾ ਕਰ ਲੈਂਦੇ ਹਾਂ, ਪੁੱਤਰਾਂ ਦੇ ਵੱਲ ਜਿੰਨਾ ਕੁ ਧਿਆਨ ਦਿੰਦੇ ਹਾਂ, ਜਿੰਨੇ ਖਰਚ ਖਰਾਜਾਤ ਉਹਨਾਂ ਤੇ ਕਰਨੇ ਆ, ਜਿੰਨੀ ਉਹਨਾਂ ਨੂੰ ਛੂਟ ਦਿੰਦੇ ਹਾਂ, ਜਿੰਨੇ ਉਹਨਾਂ ਦੇ ਕੱਪੜੇ ਲੱਤੇ ਪਹਿਨਾਵੇ ਦਾ ਧਿਆਨ ਕਰਨੇ ਆ, ਓਨਾ ਪਿਆਰਿਓ ਅਸੀਂ ਧੀਆਂ ਦਾ ਨਹੀਂ ਕਰਦੇ। ਲੇਕਿਨ ਅੱਲਾ ਜਾਣਦਾ ਜੇ ਪਰਤਾਵੇ ਦੇ ਵਿੱਚ ਧੀਆਂ ਸਾਡਾ ਇਮਤਿਆਜ਼ੀ ਸਲੂਕ ਜਰ ਕੇ ਵੀ ਪਿਆਰਿਓ ਧੀਆਂ ਸਾਨੂੰ ਉਹ ਪਿਆਰ ਦਿੰਦੀਆਂ ਨੇ ਪਰਤਾਵੇ ਦੇ ਵਿੱਚ ਜਿਹੜੇ ਅਕਸਰ ਪੁੱਤਰਾਂ ਕੋਲੋਂ ਨਹੀਂ ਮਿਲਦੇ। ਇਸ ਵਾਸਤੇ ਪਿਆਰਿਓ ਇਸ ਅਖਾਣ ਦੇ ਬਣਾਉਣ ਵਾਲਾ ਜਿਹੜਾ ਉਹ ਪਿਆ ਰੱਬ ਅੱਗੇ ਦੁਆ ਕਰਦਾ ਹੈ, ਇੱਕ ਸੱਧਰ ਦਾ ਇਜ਼ਹਾਰ ਕਰਦਾ ਹੈ, ਇੱਕ ਖਾਹਿਸ਼ ਸੱਚੇ ਸਾਹਿਬ ਦੀ ਬਾਰਗਾਹ 'ਚ ਪਿਆ ਅਰਜ਼ ਕਰਦਾ ਆਪਣੀ ਕਿ ਰੱਬਾ ਉਖਲ ਪੁੱਤ ਨਾ ਜੰਮੇ ਧੀ ਕਾਣੀ ਚੰਗੀ। ਹਮਦਰਦ ਤੇ ਹੋਵੇਗੀ ਨਾ, ਮੇਰੀ ਪਾਨ ਪੱਤ ਦਾ ਧਿਆਨ ਤੇ ਕਰੇਗੀ ਨਾ। ਔਖੇ ਸੌਖੇ ਟਾਈਮ ਪਿਆਰਿਓ ਧੀਆਂ ਨੂੰ ਪਤਾ ਲੱਗੇ ਤੇ ਵੇਖੋ ਤੁਸੀਂ ਕਿ ਭੱਜ ਕੇ ਆਪਣੇ ਮਾਈ ਬਾਪ ਦੇ ਘਰ ਅੱਪੜਦੀਆਂ ਨੇ, ਰਹਿ ਹੀ ਨਹੀਂ ਸਕਦੀਆਂ। ਸੋ ਧੀ ਅੱਲਾ ਪਾਕ ਕਿਸੇ ਦੀ ਮਾਜ਼ੂਰ ਨਾ ਹੋਵੇ ਕਦੀ ਵੀ, ਕਿਸੇ ਧੀ ਭੈਣ ਨੂੰ ਰੱਬ ਕਰੇ ਕਿ ਕਦੀ ਬੱਜ ਨਾ ਲੱਗੇ। ਲੇਕਿਨ ਜਿਹੜਾ ਉਖਲ ਪੁੱਤਰ ਜਾਂ ਬਦਤਮੀਜ਼ ਬੱਚਾ, ਨਾਫਰਮਾਨ, ਗੁਸਤਾਖ, ਨਾਅਹਿਲ ਬੱਚਾ ਜਿਹੜਾ ਮਾਪਿਆਂ ਨੂੰ ਦੁੱਖ ਦਿੰਦਾ ਨਾ ਜੀ, ਉਹ ਮਾਪਿਆਂ ਕੋਲੋਂ ਜਰਿਆ ਨਹੀਂ ਜਾਂਦਾ। ਇਸ ਵਾਸਤੇ ਪਿਓ ਤੇ ਹਾਲਾਂ ਵੇਖੋ ਨਾ, ਪੀਰਾਂ ਫਕੀਰਾਂ ਦੇ ਦਰਾਂ ਤੇ ਜਾ ਜਾ ਕੇ ਅਸਾਂ ਵੇਖਿਆ ਤੇ ਲੋਕੀ ਪੁੱਤਰਾਂ ਵਾਸਤੇ ਖੈਰਾਂ ਮੰਗਦੇ ਫਿਰਦੇ ਨੇ, ਰੱਬਾ ਇੱਕ ਪੁੱਤਰ ਦੇ ਛੱਡ। ਲੇਕਿਨ ਜਦੋਂ ਫਿਰ ਉਹ ਤੰਗ ਕਰੇ, ਪੂਰੇ ਮਹੱਲੇ ਚੋਂ ਵੀ, ਪੂਰੇ ਪਿੰਡ ਚੋਂ ਵੀ, ਪੂਰੇ ਸ਼ਹਿਰ ਚੋਂ ਵੀ ਉਹਦੇ ਉਲਾਮੇ ਆਉਣ ਲੱਗ ਪੈਣ ਤੇ ਕੰਮ ਕਾਜ ਵੀ ਕੋਈ ਨਾ ਕਰੇ, ਨਾ ਤਾਲੀਮ ਵੱਲ ਗੌਰ ਕਰੇ, ਨਾ ਮਾਂ ਬਾਪ ਦੀ ਇੱਜ਼ਤ ਵੇਖੇ, ਤੇ ਪਿਆਰਿਓ ਅਜਿਹੇ ਮਾਹੌਲ ਦੇ ਵਿੱਚ ਫਿਰ ਉਹ ਬੱਚਾ ਜਿਹੜਾ ਨਾ ਉਹ ਸੁਹਾਨ ਰੂਹ ਬਣ ਜਾਂਦਾ ਹੈ, ਉਹ ਜ਼ਿੰਦਗੀ ਦਾ ਅਜ਼ਾਬ ਬਣ ਜਾਂਦਾ ਹੈ। ਇਸ ਲਈ ਇੱਕ ਸੱਧਰ ਇਸ ਅਖਾਣ ਵਿੱਚ ਬਿਆਨ ਕੀਤੀ ਗਈ ਹੈ ਕਿ ਰੱਬਾ ਸੱਚਿਆ ਉਖਲ ਪੁੱਤ ਨਾ ਦਈਂ, ਧੀ ਕਾਣੀ ਚੰਗੀ, ਫੇਰ ਵੀ ਹਮਦਰਦ ਤੇ ਹੋਵੇਗੀ ਨਾ। ਇਹਦੇ ਉੱਤੇ ਸਾਹਿਬੋ ਮੈਂ ਅੱਗੇ ਵੀ ਅਰਜ਼ ਕੀਤੀ ਕਿ ਬੜੀ ਲੰਮੀ, ਬੜੀਆਂ ਵੰਨਗੀਆਂ ਮਿਸਾਲਾਂ ਦੇ ਕੇ ਮੈਂ ਗੱਲਬਾਤ ਕਰ ਸਕਣਾ, ਲੇਕਿਨ ਸਾਡੇ ਅੱਜ ਵਾਲੇ ਇਸ ਵਿਲਾਗ ਦਾ ਸਮਾਂ ਬੀਤ ਗਿਆ ਏ। ਲੈ ਓ ਯਾਰ ਹਵਾਲੇ ਰੱਬ ਦੇ, ਮੇਲੇ ਚਾਰ ਦਿਨਾਂ ਦੇ, ਉਸ ਦਿਨ ਈਦ ਮੁਬਾਰਕ ਹੋਸੀ, ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚੱਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ। ਹਾਏ ਚੱਲ ਮੇਲੇ ਨੂੰ ਚੱਲੀਏ, ਓ ਚੱਲ ਮੇਲੇ ਨੂੰ ਚੱਲੀਏ।